ਮੁੱਖ ਮੰਤਰੀ ਭਗਵੰਤ ਮਾਨ ਦੀ ਸੋਚ ਅਤੇ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਭਾਈਚਾਰਕ ਸਾਂਝ ਕਾਇਮ ਕਰਨ ਦੇ ਲਈ ਵੱਡੀ ਪਹਿਲਕਦਮੀ ਕਰਦਿਆਂ ਮਾਲੇਰਕੋਟਲਾ ਪੁਲਿਸ ਦੇ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਭੋਰੀਵਾਲ ਦੇ 100 ਵਿਦਿਆਰਥੀਆਂ ਦਾ ਵਿੱਦਿਅਕ ਟੂਰ ਕਰਵਾਇਆ ਗਿਆ ਹੈ। ਇਸ ਪਹਿਲਕਦਮੀ ਨੇ ਨੌਜਵਾਨਾਂ ਨੂੰ ਪੁਲਿਸ ਦੇ ਕੰਮਕਾਜ ਨੂੰ ਨੇੜਿਓਂ ਦੇਖਣ ਦਾ ਮੌਕਾ ਪ੍ਰਦਾਨ ਕੀਤਾ ਹੈ। ਤਾਂ ਉੱਥੇ ਹੀ ਸਵੇਰੇ 100 ਤੋਂ ਵੱਧ ਵਿਦਿਆਰਥੀ ਅਧਿਆਪਕਾਂ ਦੇ ਨਾਲ ਥਾਣਾ ਸਿਟੀ 1 ਚ ਪੁੱਜੇ ਨੇ। ਤਾਂ ਉੱਥੇ ਹੀ ਮੁੱਖ ਸਮਾਗਮ ਜਿਹੜਾ ਕਿ ਮਾਲੇਰਕੋਟਲਾ ਸ਼ਹਿਰ ਨੇ ਐਮਰਜੈਂਸੀ ਹੈਲਪਲਾਈਨ 112 ਅਤੇ ਵੱਖ-ਵੱਖ ਨਾਗਰਿਕ ਕੇਂਦਰਿਤ ਸੇਵਾਵਾਂ ਜਿਵੇਂ ਕਿ ਸਾਂਝ ਕੇਂਦਰ ਬਾਰੇ ਜਾਣਕਾਰੀ ਦਿੱਤੀ ਗਈ ਹੈ। ਤਾਂ ਉੱਥੇ ਵਿਦਿਆਰਥੀਆਂ ਨੂੰ ਪੁਲਿਸ ਕਾਰਵਾਈਆਂ ਦਾ ਨਿਰੀਖਣ ਕਰਨ ਅਤੇ ਬੀਟ ਅਫਸਰਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਵੀ ਮਿਲਿਆ।
ਅੱਜ ਬਤੌਰ ਐਸਐਸਪੀ ਮਾਲੇਰਕੋਟਲਾ ਮੈਨੂੰ ਇਹ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਬੱਚੇ ਜਿਹੜੇ ਮਲੇਰਕੋਟਲੇ ਦੇ ਸਾਡੇ ਮਹਿਮਾਨ ਬਣ ਕੇ ਅੱਜ ਸਾਡੇ ਥਾਣਿਆਂ ਦੇ ਵਿੱਚ, ਸਾਡੇ ਡੀਐਸਪੀ ਸਾਹਿਬਾਨਾਂ ਦੇ ਦਫ਼ਤਰਾਂ ਦੇ ਵਿੱਚ ਔਰ ਮੇਰੇ ਦਫ਼ਤਰ ਦੇ ਵਿੱਚ ਵੀ ਆਏ ਨੇ। ਅੱਜ ਇਹਨਾਂ ਨੂੰ ਇੱਕ ਦਿਨ ਦਾ ਐਸਐਸਪੀ ਵੀ ਬਣਾਇਆ ਜਾਊਗਾ। ਇਹ ਸਾਰੀ ਐਕਸਰਸਾਈਜ਼ ਦਾ ਮਤਲਬ ਇਹ ਹੈਗਾ ਵੀ ਇਹਨਾਂ ਨੂੰ ਆਪਣੇ ਜੌਬ ਕੈਰੀਅਰ ਲਈ ਪ੍ਰੇਰਨਾ ਮਿਲੇ, ਇਹ ਅੱਗੇ ਵਧਣ, ਕੋਸ਼ਿਸ਼ ਕਰਨ, ਮਿਹਨਤ ਕਰਨ ਤਾਂ ਕਿ ਆਪਣੇ ਕੈਰੀਅਰ ਨੂੰ ਇਹ ਅਚੀਵ ਕਰ ਸਕਣ। ਤੁਹਾਡੇ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਛੋਟੇ ਹੁੰਦਿਆਂ ਤੋਂ ਸਾਨੂੰ ਕਿਹਾ ਜਾਂਦਾ ਬਈ ਉੱਧਰ ਤੁਸੀਂ ਕੁਛ ਐਂ ਕਰਤਾ ਤਾਂ ਪੁਲਿਸਮੈਨ ਫੜ ਕੇ ਲੈ ਜਾਏਗਾ, ਇੱਦਾਂ ਕਰਤਾ ਤਾਂ ਪੁਲਿਸ ਆ ਜਾਏਗੀ। ਸੋ ਇਹੋ ਜਿਹਾ ਕੁਛ ਨਹੀਂ ਹੁੰਦਾ। ਪੁਲਿਸ ਵੀ ਤੁਹਾਡੇ ਵਿੱਚੋਂ ਹੀ ਆ, ਪੁਲਿਸ ਵੀ ਸੁਸਾਇਟੀ ਦੇ ਵਿੱਚੋਂ ਹੀ ਆ। ਇਸ ਲਈ ਅਸੀਂ ਅੱਜ ਆਪਣੇ ਬੱਚਿਆਂ ਨੂੰ ਇਹ ਸਾਰਾ ਕੁਝ ਦਿਖਾਇਆ ਤਾਂ ਕਿ ਜਿਹੜਾ ਪੁਲਿਸ ਦਾ ਡਰ ਹੈਗਾ ਉਹਨਾਂ ਦੇ ਦਿਮਾਗ ਚੋਂ ਨਿਕਲੇ, ਸਗੋਂ ਪੁਲਿਸ ਨੂੰ ਦੇਖ ਕੇ ਉਹਨਾਂ ਨੂੰ ਪ੍ਰੇਰਨਾ ਮਿਲੇ ਔਰ ਉਹ ਆਪਣੀ ਜ਼ਿੰਦਗੀ ਦਾ ਕੈਰੀਅਰ ਜਿਹੜਾ ਉਹ ਅੱਗੇ ਆ ਕੇ ਡਿਸਾਈਡ ਕਰ ਸਕਣ। ਤੁਹਾਡੇ ਰਾਹੀਂ ਇੱਕ ਹੋਰ ਸੁਨੇਹਾ ਮੈਂ ਆਪਣੇ ਬੱਚਿਆਂ ਨੂੰ ਦੇਣਾ ਚਾਹੁੰਦਾ, ਜਿਹੜੇ ਨਸ਼ਿਆਂ ਦੀ ਲਾਹਨਤ ਹੈਗੀ ਹੈ, ਜਿਹਨੇ ਸਾਡੇ ਸਮਾਜ ਨੂੰ ਸਾਨੂੰ ਬਦਨਾਮ ਕੀਤਾ ਹੋਇਆ, ਇਸ ਤੋਂ ਬਚੋ, ਮਿਹਨਤ ਕਰੋ, ਮਿਹਨਤ ਦਾ ਕੋਈ ਤੋੜ ਨਹੀਂ ਹੈ ਔਰ ਅਗਰ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਡੀ ਜਿਹੜੀ ਇੱਛਾ ਹੈ ਉਹਨੂੰ ਪੂਰੀ ਹੋਣ ਤੋਂ ਕੋਈ ਰੋਕ ਨਹੀਂ ਸਕਦਾ। ਧੰਨਵਾਦ, thank you.
ਅਤੇ ਮੈਂ ਚਾਹੁੰਦੀ ਹਾਂ ਕਿ ਵੀ ਮੈਂ ਵੀ ਪੜ੍ਹਾਈ ਕਰਕੇ ਉਹਨਾਂ ਵਰਗੀ ਇੱਕ ਅੱਛੀ ਨਾਗਰਿਕ ਬਣਾ, ਵੀ ਉਹਨਾਂ ਨੇ ਵੀ ਮੈਨੂੰ ਇਹ ਮੌਕਾ ਦਿੱਤਾ ਹੈ ਕਿ ਅੱਜ ਮੈਂ ਇਸ ਕੁਰਸੀ 'ਤੇ ਬਹਿ ਕੇ ਉਹਨਾਂ ਵਰਗਾ ਅਹਿਸਾਸ ਕਰ ਸਕਾਂ ਅਤੇ ਹੁਣ ਬਸ ਮੇਰੀ ਇਹੀ ਇੱਛਾ ਹੈ ਕਿ ਮੈਂ ਪੜ੍ਹ ਕੇ ਉਹਨਾਂ ਵਰਗੀ ਬਣਾ।
ਤੇ ਤੁਹਾਡੇ ਕਲਾਸਮੇਟਸ ਜਿਹੜੇ ਆਏ ਨੇ, ਲੜਕੇ ਲੜਕੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਮੈਂ ਇਹੀ ਸੰਦੇਸ਼ ਦਊਂਗੀ ਕਿ ਉਹ ਵੀ ਵਧੀਆ ਪੜ੍ਹ ਲਿਖ ਕੇ ਸਰ ਵਾਂਗੂ ਅਤੇ ਜੋ ਅਫਸਰ ਉਹ ਬਣਨਾ ਚਾਹੁੰਦੇ ਆ, ਉਹ ਸੁਪਨੇ ਨੂੰ ਪੂਰਾ ਕਰਨ ਅਤੇ ਇੱਕ ਅੱਛੇ ਨਾਗਰਿਕ ਬਣ ਕੇ ਦੇਸ਼ ਦੀ ਸੇਵਾ ਕਰਨ।
ਤੇ ਤੁਹਾਡੀ ਪਹਿਲੀ ਪਹਿਲ ਕੀ ਹੋਏਗੀ ਜਦੋਂ ਤੁਸੀਂ ਆਈਪੀਐਸ ਬਣ ਗਏ?
ਤਾਂ ਮੇਰੀ ਸਭ ਤੋਂ ਪਹਿਲੀ ਪਹਿਲ ਇਹ ਹੋਊਗੀ ਕਿ ਮੈਂ ਆਪਣੀ ਜਿੱਥੇ ਰਹਿੰਦੀ ਹਾਂ ਉੱਥੋਂ ਦੇ ਸਮਾਜ ਨੂੰ ਸੁਧਾਰਨ ਦੀ ਜਿੰਨੀ ਕੋਸ਼ਿਸ਼ ਹੋ ਸਕੇ ਕਰ ਸਕਾਂ ਅਤੇ ਜਿਹੜੇ ਲੜਕੇ ਲੜਕੀਆਂ ਨਸ਼ੇ ਪੱਤੇ 'ਤੇ ਨੇ ਅਤੇ ਬੁਰਾ ਵਿਵਹਾਰ ਕਰਦੇ ਨੇ ਆਪਣੇ ਪੇਰੈਂਟਸ ਨਾਲ, ਉਹਨਾਂ ਨੂੰ ਇਹੀ ਕਹੂੰਗੀ ਵੀ ਉਹ ਇਹ ਸਭ ਨਾ ਕਰਨ ਅਤੇ ਜਿੰਨੀ ਹੋ ਸਕੇ ਕੋਸ਼ਿਸ਼ ਉਹਨਾਂ ਨੂੰ ਸੁਧਾਰਨ ਦੀ ਕਰਨਗੇ।
ਜਾਂ ਕੁਝ ਲੜਕੀਆਂ ਘਬਰਾਉਂਦੀਆਂ ਨੇ, ਡਰਦੀਆਂ ਨੇ ਪੁਲਿਸ 'ਚ ਭਰਤੀ ਹੋਣ, ਉਹਨਾਂ ਨੂੰ ਕੀ ਮੈਸੇਜ ਹੈ?
ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਵੀ ਉਹਨਾਂ ਨੂੰ ਘਬਰਾਉਣਾ ਨਹੀਂ ਚਾਹੀਦਾ ਪੁਲਿਸ ਤੋਂ, ਵੀ ਪੁਲਿਸ ਸਿਰਫ ਉਹਨਾਂ ਦੀ ਹੈਲਪ ਲਈ ਬਣੀ ਹੈ, ਨਾ ਕਿ ਉਹਨਾਂ ਨੂੰ ਡਰਾਉਣ ਲਈ। ਜੇ ਉਹਨਾਂ ਨਾਲ ਕੋਈ ਵੀ ਬੁਰਾ ਵਿਵਹਾਰ ਹੁੰਦਾ ਹੈ ਜਾਂ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ ਕਿਸੇ ਦੀ, ਤਾਂ ਉਹ ਸਿੱਧਾ ਪੁਲਿਸ ਨਾਲ ਸੰਪਰਕ ਕਰਕੇ ਆਪਣੀ ਜੋ ਵੀ ਉਹ ਚਾਹੁੰਦੀਆਂ ਨੇ ਵੀ ਉਹ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਵਿੱਚ ਜੇ ਉਹਨਾਂ ਨੂੰ ਕੋਈ ਰੋਕਦਾ ਤਾਂ ਉਹ ਪੁਲਿਸ ਨਾਲ ਸੰਪਰਕ ਕਰਕੇ ਆਪਣੇ।